ਬਹੁਤ ਵਧੀਆ ਰਿਸਪੌਂਸ ਆਇਆ ਜੀ। ਮੈਂ ਤਾਂ ਫੋਨ ਚੱਕ ਚੱਕ ਥੱਕ ਗਿਆ ਲੋਕਾਂ ਦੇ। ਇਹ ਲੋਕਾਂ ਨੂੰ ਨਾਲ ਦੀ ਨਾਲ ਕਲੋਨੀ ਦੀ ਪ੍ਰੋਗਰੈਸ ਵੀ, ਮਹੀਨੇ ਦੇ ਅੰਦਰ ਅੰਦਰ ਕਿੰਨੀ ਪ੍ਰੋਗਰੈਸ ਕਰ ਦਿੱਤੀ ਗਈ ਹੈ ਕਲੋਨੀ ਦੀ, ਉਹ ਅਸੀਂ ਦਿਖਾਉਣਾ ਚਾਹੁੰਦੇ ਸੀ। ਹਾਂਜੀ, 8699115234 ਜੀ। ਲੋਕੇਸ਼ਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬੈਕ ਸਾਈਡ, ਬਿਲਕੁਲ ਸੋਹਲ ਖੁਰਦ ਰੋਡ ਦੇ ਉੱਪਰ।
9855214556, 9855214556 ਜੀ।
ਇਹ ਕਲੋਨੀ ਦੇ ਵਿੱਚ ਆ ਕੇ ਸਾਨੂੰ ਭਾਜੀ ਸਕੂਨ ਦੇਖੋ ਇੱਥੇ ਕਿੰਨਾ ਫੀਲ ਹੋ ਰਿਹਾ ਜੀ। ਤੁਸੀਂ ਉਧਰੋਂ ਆਓ ਜਾਂ ਇੱਧਰੋਂ, ਰੋਡ ਵਗੈਰਾ, ਕਲੋਨੀ, ਕੋਠੀਆਂ ਸਾਰੀਆਂ ਤੁਹਾਨੂੰ ਹੋਰ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਪ੍ਰੋਪਰ ਤਿਆਰ ਦਿਖਾ ਦਾਂਗੇ।
ਕੰਮ ਹੋਇਆ ਦਿਖਦਾ ਵੀ ਹੈ, ਜਿੱਦਾਂ ਤੁਸੀਂ ਦਿਖਾ ਸਕਦੇ ਹੋ। ਆ ਗੱਡੀ ਖੜੀ, ਵੱਡੀ ਐਸਯੂਵੀ ਕਾਰ ਆ ਜੀ। 30 ਫੁੱਟ ਚੌੜੀ ਸੜਕ ਆ। ਨਾਲ ਅਸੀਂ ਬਹੁਤ ਹੀ ਵਧੀਆ ਢੰਗ ਨਾਲ ਲੁੱਕ ਪਾਈ ਹੈ। ਨਾਲ ਦੀਆਂ ਦੋ ਗੱਡੀਆਂ ਤੁਸੀਂ ਲੰਘਾ ਵੀ ਲਓਗੇ ਨਾ, ਤੇ ਇੰਨੀ ਚੌੜੀ ਸੜਕ ਦਿੱਤੀ ਹੈ, ਕੋਈ ਪ੍ਰੋਬਲਮ ਨਹੀਂ ਤੁਹਾਨੂੰ ਇਹਦੇ ਵਿੱਚ ਆ ਸਕਦੀ। ਫਰੰਟ ਵਾਲੀ ਸੜਕ ਅਸੀਂ 50 ਫੁੱਟ ਵਾਈਡ ਕੀਤੀ ਹੈ ਤੇ ਅੰਦਰਲੀਆਂ ਸੜਕਾਂ 30-30 ਫੁੱਟ ਵਾਈਡ ਕੀਤੀਆਂ ਜੀ। ਇਹ ਸਾਰੇ ਸਟੈਂਡਰਡ ਸਾਈਜ਼ ਆ, 6-6 ਮਰਲੇ ਦੇ ਪਲਾਟ ਆ, ਨਿਊਕਲੀਅਰ ਫੈਮਲੀਜ਼ ਲਈ ਪਲਾਟ ਬਣਾਏ ਆ ਅਫੋਰਡੇਬਲ ਹਾਊਸਿੰਗ ਪਾਲਿਸੀ ਦੇ ਅੰਡਰ, ਤੇ ਸਾਰੇ ਸਟੈਂਡਰਡ ਸਾਈਜ਼ 6-6 ਮਰਲੇ ਦਾ ਪਲਾਟ ਹੈ।
ਆਪਣੇ ਕੋਠੀਆਂ ਦੇ ਬਾਰੇ ਤੁਸੀਂ ਗੱਲ ਕਰੀ, ਕੋਠੀਆਂ ਦੇ ਫਰੰਟ ਆਪਣੇ 6-6 ਮਰਲੇ ਕੋਠੀ ਹੈ ਤੇ 25-25 ਫੁੱਟ ਫਰੰਟ ਹੈ। 25 ਟਾਈਮ ਦੇ ਵਿੱਚ ਜਿੰਨੀ ਸਿਕਿਉਰਿਟੀ ਰਹੇਗੀ, ਓਨਾ ਹੀ ਸਾਰੇ ਬੱਚੇ ਵੀ ਖੇਡਦੇ ਆ। ਜਿੱਦਾਂ ਕਲੋਨੀ ਦੇ ਵਿੱਚ ਨਿਊਕਲੀਅਰ ਫੈਮਲੀਆਂ ਦੇ ਦੋ ਦੋ ਬੱਚੇ ਅੱਜ ਕੱਲ੍ਹ, ਉਹਨਾਂ ਨੇ ਇੱਥੇ ਕਲੋਨੀ 'ਚ ਗੇਟਡ ਪ੍ਰੋਪਰ ਤੇ ਨਾਲ ਸਿਕਿਉਰਿਟੀ ਗਾਰਡ ਦੇ ਨਾਲ। ਇਹ ਚੀਜ਼ਾਂ ਆਪਾਂ ਕੱਲੀਆਂ ਵੀਡੀਓ 'ਚ ਨਹੀਂ ਕਹਿਣੀਆਂ, ਬਿਆਨੇ ਦੇ ਵਿੱਚ ਲਿਖ ਕੇ ਦੇਣੀਆਂ।
ਬਜਟ ਦੇ ਵਿੱਚ ਇੰਨੀਆਂ ਫੈਸਿਲਿਟੀਆਂ ਪ੍ਰੋਵਾਈਡ ਕਰਨ ਦੇ ਬਾਵਜੂਦ ਵੀ ਬਹੁਤ ਹੀ ਇੱਕ ਜੈਨੂਅਨ ਰੇਟ ਤੇ ਅਸੀਂ ਪਲਾਟ ਪ੍ਰੋਵਾਈਡ ਕਰਦੇ ਪਏ ਕਸਟਮਰ ਨੂੰ, ਤਾਂ ਜੋ ਉਹਦੀ ਜ਼ਿਆਦੀ ਜੇਬ ਤੇ ਬੋਝ ਵੀ ਨਾ ਪਵੇ ਤੇ ਉਹਦਾ ਚੰਗੀ ਜਗ੍ਹਾ, ਚੰਗੀ ਕਲੋਨੀ 'ਚ ਘਰ ਬਣ ਜਾਵੇ, ਪਲਾਟ ਬਣ ਜਾਵੇ।
ਹੁਣ ਜੀ ਇਹਦਾ ਮਤਲਬ ਵਿਦਇਨ 2 ਡੇਜ਼ ਦੇ ਵਿੱਚ ਲੋਨ ਹੋਏਗਾ ਜੀ। ਜੀ। 70 ਤੋਂ 80% ਪਲਾਟ ਤੇ ਲੋਨ ਹੋਏਗਾ ਜੀ।
ਜਿਹੜੇ ਰੇਟ ਤੇ ਅਸੀਂ ਪਲਾਟ ਤੁਹਾਨੂੰ ਪ੍ਰੋਵਾਈਡ ਕਰ ਦੇਣਾ ਆ, ਇਸ ਰੇਟ ਤੇ ਸਾਨੂੰ ਕਿਸੇ ਹੋਰ ਕਲੋਨੀ 'ਚ ਪਲਾਟ ਲੈ ਕੇ ਦਿਖਾ ਦਿਓ, ਅਸੀਂ ਜੇਬ 'ਚੋਂ ਸਾਈ ਬਿਆਨਾ ਤੁਹਾਨੂੰ ਦੇਵਾਂਗੇ।
ਵਾਹ ਜੀ ਵਾਹ, ਲੈ ਕੇ ਆਏ ਆ ਇੱਕ ਵਾਰ ਫੇਰ ਤੁਹਾਨੂੰ। ਪਿੱਛੇ ਤਸਵੀਰਾਂ ਦੇਖ ਲਓ, ਅਰਬਨ ਅਸਟੇਟ ਕਲੋਨੀ। ਕਲੋਨੀ ਜਿਹੜੀ ਰੇਲਵੇ ਰੋਡ ਤੇ ਗੌਰਮੈਂਟ ਸਕੂਲ ਦੇ ਬਿਲਕੁਲ ਬੈਕ ਸਾਈਡ ਤੇ ਆ। ਪਹਿਲੇ ਵੀਡੀਓ ਤੁਹਾਨੂੰ ਦਿਖਾਈ ਸੀ, ਬਹੁਤ ਲੋਕਾਂ ਨੇ ਰਿਸਪੌਂਸ ਦਿੱਤਾ। ਅੱਜ ਫੇਰ ਇੱਕ ਵਾਰ ਦੁਬਾਰਾ ਤੁਹਾਡੇ ਕੋਲ ਆਏ ਆ। ਸਾਡੇ ਨਾਲ ਮੌਜੂਦ ਨੇ ਅਰਬਨ ਅਸਟੇਟ। ਇੱਥੇ ਜਿਹੜਾ ਤੁਹਾਨੂੰ ਦੱਸ ਦਈਏ, ਜਿਹੜੀ ਤੁਹਾਨੂੰ ਪਿਛਲੀ ਵੀਡੀਓ ਦਿਖਾਈ ਸੀ, ਨਾਰਮਲ ਵੀਡੀਓ ਸੀ, ਅੱਜ ਇੱਥੇ ਲੁੱਕ ਪੈ ਰਹੀ ਆ। ਲੋਕਾਂ ਨੇ ਜਿਹੜੇ ਪਲਾਟ ਆਪਣੇ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਅੱਜ ਦੁਬਾਰਾ ਸਾਨੂੰ ਸੱਦਿਆ, ਕੀ ਰਿਸਪੌਂਸ ਆ?
ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਆਇਆਂ ਸੁਸ਼ੀਲ ਜੀ ਤੁਹਾਡਾ ਤੇ ਤੁਹਾਡੇ ਦਰਸ਼ਕਾਂ ਦਾ। ਅੱਜ ਕਲੋਨੀ ਦੀ ਜਿਹੜੀ ਰੋਡ ਮੈਟਲਿੰਗ ਚੱਲਦੀ ਪਈ ਆ, ਲਾਸਟ ਵੀਡੀਓ ਅਸੀਂ 16 ਫਰਵਰੀ ਨੂੰ ਕੀਤੀ ਸੀ ਤੇ ਅੱਜ 21 ਮਾਰਚ ਵਾਲੇ ਦਿਨ।
ਰੋਕਣਾ ਚਾਹਾਂਗਾ, ਵੀਡੀਓ ਦੇ ਵਿੱਚ ਕਿੱਦਾਂ ਦਾ ਰਿਸਪੌਂਸ ਆਇਆ ਤੁਹਾਨੂੰ?
ਬਹੁਤ ਵਧੀਆ ਰਿਸਪੌਂਸ ਆਇਆ ਜੀ। ਮੈਂ ਤਾਂ ਫੋਨ ਚੱਕ ਚੱਕ ਥੱਕ ਗਿਆ ਲੋਕਾਂ ਦੇ।
ਫੋਨ ਚੱਕ ਚੱਕ ਲੱਗੇ। ਸਰ, ਹੁਣ ਕੀ ਅੱਗੇ ਕਰ ਰਹੇ ਹੋ ਹੁਣ?
ਦੇਖੋ ਜੀ, 16 ਫਰਵਰੀ ਤੱਕ ਅਸੀਂ ਸੀਵਰੇਜ ਪਾਤਾ ਸੀਗਾ ਕਲੋਨੀ ਦੇ ਵਿੱਚ, ਤੇ ਅੱਜ ਅਸੀਂ ਚਾਹੁੰਦੇ ਸੀ ਰੋਡ ਮੈਟਲਿੰਗ ਦਾ ਕੰਮ ਲੋਕਾਂ ਨੂੰ ਦਿਖਾਇਆ ਜਾਵੇ।
ਜੀ, ਬਿਲਕੁਲ। ਜੀ।
ਤਾਂ ਅਸੀਂ ਤੁਹਾਨੂੰ ਤੰਗ ਕੀਤਾ, ਕਲੋਨੀ 'ਚ ਸੱਦਿਆ ਤੇ ਲੋਕਾਂ ਨੂੰ ਨਾਲ ਦੀ ਨਾਲ ਕਲੋਨੀ ਦੀ ਪ੍ਰੋਗਰੈਸ ਵੀ ਮਹੀਨੇ ਦੇ ਅੰਦਰ ਅੰਦਰ ਕਿੰਨੀ ਪ੍ਰੋਗਰੈਸ ਕਰ ਦਿੱਤੀ ਗਈ ਹੈ ਕਲੋਨੀ ਦੀ, ਉਹ ਅਸੀਂ ਦਿਖਾਉਣਾ ਚਾਹੁੰਦੇ ਸੀ। ਤੇ ਆਪਾਂ ਬਾਕੀ ਦੀ ਵੀਡੀਓ
ਇੱਕ ਮਿੰਟ ਸਰ, ਮੈਂ ਪੁੱਛਣਾ ਚਾਹਾਂਗਾ, ਯਾਨੀ ਕਿ ਸੜਕਾਂ ਬਣਨੀਆਂ ਸ਼ੁਰੂ ਹੋ ਗਈਆਂ?
ਬਿਲਕੁਲ ਜੀ।
ਇੱਕ ਮਹੀਨੇ ਦੇ ਵਿੱਚ ਲਾ ਦਿੱਤਾ ਕੰਮ?
ਮਹੀਨੇ ਦੇ ਵਿੱਚ ਵਿੱਚ ਲੁੱਕ ਪਾਤੀ ਕਲੋਨੀ ਦੇ ਵਿੱਚ।
ਲਾਈਟਾਂ ਸਰ?
ਲਾਈਟਾਂ ਤੁਸੀਂ ਦਿਖਾਈ ਦੇਣੀਆਂ।
ਲਾਈਟਾਂ ਵੀ ਲਾਤੀਆਂ।
ਰਾਤ ਨੂੰ ਜੁਗਨੂਆਂ ਵਾਂਗੂ ਜਗਮਗ ਜਗਮਗ ਕਲੋਨੀ ਕਰਦੀ।
ਮੈਂ ਕੁਛ ਬਾਹਰੋਂ ਸੁਣਿਆ ਸੀ, ਮੈਂ ਪੁੱਛਣਾ ਚਾਹੁੰਦਾ, ਕਹਿੰਦੇ ਕੁਛ ਪਲਾਟ ਵਿਕ ਵੀ ਗਏ ਵਿੱਚੋਂ।
ਲੋਕਾਂ ਨੇ ਰਿਹਾਇਸ਼ ਕਰਨੀ ਸ਼ੁਰੂ ਕਰਤੀ ਹੈ ਜੀ।
ਵਾਹ ਜੀ ਵਾਹ।
ਆਹ ਨੀਆਂ ਭਰਦੀਆਂ ਤੁਸੀਂ ਦਿਖਾਈ ਦੇਣੀ ਵੀਡੀਓ ਦੇ ਵਿੱਚ, ਕੋਈ ਅਤਕਥਨੀ ਨਹੀਂ, ਆਪਾਂ ਵੀਡੀਓ 'ਚ ਦਿਖਾਉਣਾ ਲੋਕਾਂ ਨੂੰ।
ਤਾਂ ਸਾਥੀ ਹੋਰ ਨਾਲ ਹੈ। ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਅਨਮੋਲਦੀਪ ਸਿੰਘ ਹੈ ਜੀ।
ਜੀ।
ਤੁਹਾਡਾ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਸਤਿ ਸ਼੍ਰੀ ਅਕਾਲ ਜੀ।
ਪਿਛਲੀ ਵੀਡੀਓ ਵਿੱਚ ਵੀ ਤੁਸੀਂ ਸਾਡਾ ਸਾਥ ਦਿੱਤਾ ਸੀ, ਕਿਸ ਤਰ੍ਹਾਂ ਦਾ ਰਿਸਪੌਂਸ ਲਿਆ ਤੁਹਾਨੂੰ ਪਿੱਛੇ?
ਰਿਸਪੌਂਸ ਬਹੁਤ ਵਧੀਆ ਰਿਹਾ ਜੀ ਤੇ ਹੋਪ ਹੈ ਕਿ ਅੱਗੇ ਵੀ ਇੱਦਾਂ ਹੀ ਰਿਸਪੌਂਸ ਵਧੀਆ ਰਹੂਗਾ ਜੀ।
ਜੀ ਸਰ, ਜਾਂਦੇ ਜਾਂਦੇ ਇੱਕ ਫੋਨ ਨੰਬਰ ਆਪਣਾ ਜ਼ਰੂਰ ਦੱਸਿਆ ਕਰੋ। ਹਾਂ।
ਹਾਂਜੀ, 8699115234 ਜੀ।
ਔਰ ਲੋਕੇਸ਼ਨ ਜੀ?
ਲੋਕੇਸ਼ਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬੈਕ ਸਾਈਡ, ਬਿਲਕੁਲ ਸੋਹਲ ਖੁਰਦ ਰੋਡ ਦੇ ਉੱਪਰ।
ਜੀ ਹਾਂ।
ਠੀਕ ਹੈ ਜੀ।
ਤੁਹਾਡਾ ਸਰ?
9855214556, 9855214556 ਜੀ।
ਕੁਛ ਸਾਥੀ ਨਵੇਂ ਨਾਲ ਜੁੜੇ, ਸਰ ਇੱਥੇ ਆਓ। ਹਾਂ, ਨਾਮ ਦੱਸਿਓ ਆਪਣਾ ਸਰ।
ਦਿਲਪ੍ਰੀਤ ਸਿੰਘ ਹੈ ਜੀ ਮੇਰਾ ਨਾਮ।
ਜੀ ਸਰ।
ਇਹ ਕਲੋਨੀ ਦੇ ਵਿੱਚ ਆ ਕੇ ਸਾਨੂੰ ਭਾਜੀ ਸਕੂਨ ਦੇਖੋ ਇੱਥੇ ਕਿੰਨਾ ਫੀਲ ਹੋ ਰਿਹਾ।
ਜੀ।
ਤੁਸੀਂ ਉਧਰੋਂ ਆਓ ਜਾਂ ਇੱਧਰੋਂ, ਰੋਡ ਵਗੈਰਾ, ਕਲੋਨੀ, ਕੋਠੀਆਂ ਸਾਰੀਆਂ ਤੁਹਾਨੂੰ ਹੋਰ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਪ੍ਰੋਪਰ ਤਿਆਰ ਦਿਖਾ ਦਾਂਗੇ।
ਵਾਹ ਜੀ ਵਾਹ, ਯਾਨੀ ਮਹੀਨੇ ਦੇ ਵਿੱਚ ਕੋਠੀਆਂ ਬਣਨੀਆਂ ਸ਼ੁਰੂ ਹੋ ਜੂਗੀਆਂ।
ਭਾਜੀ, ਨੀਆਂ ਪੈ ਚੁੱਕੀਆਂ ਨੇ।
ਜੀ।
ਹੋਰ ਆਪਣੇ ਸੌਦੇ ਹੋ ਗਏ, ਉਹਨਾਂ ਨੇ ਵੀ ਕਹਿੰਦੇ ਅਗਲੇ ਮਹੀਨੇ 'ਚ ਸ਼ੁਰੂ ਕਰ ਦੇਣੀ ਹੈ।
ਜੀ।
ਹਾਂਜੀ, ਹੋਰ ਆਓ, ਤੁਹਾਨੂੰ ਅੱਗੇ ਗੇੜਾ ਦਵਾਨੇ ਨਾਲ ਦਿਖਾਉਂਦੇ ਹਾਂ।
ਵਾਹ ਜੀ ਵਾਹ। ਚਲੋ ਜੀ। ਅਰਬਨ ਅਸਟੇਟ ਕਲੋਨੀ ਜਿਹੜੀ ਗੌਰਮੈਂਟ ਤੋਂ ਮਨਜ਼ੂਰ ਸ਼ੁਦਾ ਕਲੋਨੀ ਆ ਜੀ, ਉਹਦੇ ਵਿੱਚ ਪਹੁੰਚੇ ਆ, ਸੜਕਾਂ ਦਿਖਾ ਰਹੇ ਆ, ਬੜੀਆਂ ਵਧੀਆ ਬਣ ਗਈਆਂ ਸੜਕਾਂ। ਭਾਜੀ, ਆਹ ਤਾਂ ਮੌਜਾਂ ਲਵਾਤੀਆਂ ਤੁਸੀਂ।
ਇਹ ਲਵਾਉਣੀਆਂ ਪੈਂਦੀਆਂ ਜੀ। ਅਸੀਂ ਦਿਨ ਰਾਤ, ਮੈਂ ਤੇ ਮੇਰੇ ਬ੍ਰਦਰਸ, ਅਸੀਂ ਦਿਨ ਰਾਤ ਇੱਥੇ ਬੰਦਿਆਂ ਦੇ ਸਿਰ ਤੇ ਹੋਈਦਾ ਆ, ਤਾਂ ਜੋ ਅਸੀਂ ਟਾਈਮ ਸਿਰ, ਸਮੇਂ ਸਿਰ, ਸਮੇਂ ਤੋਂ ਪਹਿਲਾਂ ਹੀ ਬਲਕਿ ਕੰਮ ਪੂਰਾ ਕਰਕੇ ਦੇ ਸਕੀਏ ਕਲੋਨੀ ਦਾ, ਲੋਕਾਂ ਨੂੰ ਖੁਸ਼ ਰੱਖੀਏ। ਸੁਚੱਜੇ ਤਰੀਕੇ ਨਾਲ ਕਲੋਨੀ ਦੀ ਉਸਾਰੀ ਕਰਾਂਗੇ, ਲੋਕੀ ਵੀ ਖੁਸ਼ ਰਹਿਣਗੇ ਤੇ ਕੰਮ ਹੋਇਆ ਦਿਖਦਾ ਵੀ ਹੈ। ਜਿੱਦਾਂ ਤੁਸੀਂ ਦਿਖਾ ਸਕਦੇ ਹੋ, ਆ ਗੱਡੀ ਖੜੀ, ਵੱਡੀ ਐਸਯੂਵੀ ਕਾਰ ਆ, 30 ਫੁੱਟ ਚੌੜੀ ਸੜਕ ਆ, ਨਾਲ ਅਸੀਂ ਬਹੁਤ ਹੀ ਵਧੀਆ ਢੰਗ ਨਾਲ ਲੁੱਕ ਪਾਈ ਹੈ। ਨਾਲ ਦੀਆਂ ਦੋ ਗੱਡੀਆਂ ਤੁਸੀਂ ਲੰਘਾ ਵੀ ਲਓਗੇ ਨਾ, ਤੇ ਇੰਨੀ ਚੌੜੀ ਸੜਕ ਦਿੱਤੀ ਆ, ਕੋਈ ਪ੍ਰੋਬਲਮ ਨਹੀਂ ਤੁਹਾਨੂੰ ਇਹਦੇ ਵਿੱਚ ਆ ਸਕਦੀ।
ਵਾਹ ਜੀ ਵਾਹ, ਗੱਡੀ ਇੱਕ ਲੰਘ ਗਈ, ਨਾਲ ਨਾਲ ਗੱਡੀਆਂ ਜਾਣੀ ਕਿ ਦੋ ਤਿੰਨ ਗੱਡੀਆਂ ਵੀ ਆ ਜਾਣ ਤੇ ਉਹ ਲੰਘ ਜਾਣਗੀਆਂ।
ਆਬਵੀਅਸਲੀ ਜੀ, 30 ਫੁੱਟ ਚੌੜੀ ਸੜਕ ਆ, ਇੱਕ ਗੱਡੀ ਖੜੀ ਵੀ ਹੋਵੇ, ਨਾਲ ਦੀ ਦੋ ਗੱਡੀਆਂ ਹੋਰ ਲੰਘ ਜਾਂਦੀਆਂ।
ਵਾਹ ਜੀ ਵਾਹ।
ਇੰਨੀਆਂ ਚੌੜੀਆਂ ਸੜਕਾਂ ਨਕੋਦਰ ਵਰਗੇ ਸ਼ਹਿਰ 'ਚ ਮੈਨੂੰ ਨਹੀਂ ਲੱਗਦਾ ਹੋਰ ਕਲੋਨੀਆਂ ਦੇ ਵਿੱਚ ਪ੍ਰੋਵਾਈਡ ਕੀਤੀਆਂ। ਫਰੰਟ ਵਾਲੀ ਸੜਕ ਅਸੀਂ 50 ਫੁੱਟ ਵਾਈਡ ਕੀਤੀ ਹੈ ਤੇ ਅੰਦਰਲੀਆਂ ਸੜਕਾਂ 30-30 ਫੁੱਟ ਵਾਈਡ ਕੀਤੀਆਂ ਜੀ।
ਸਰ, ਜਿਹੜੇ ਪਲਾਟ ਆ ਉਹ ਕਿੰਨੇ ਕਿੰਨੇ ਮਰਲੇ ਆ?
ਇਹ ਜੀ ਸਾਰੇ ਸਟੈਂਡਰਡ ਸਾਈਜ਼ ਆ, 6-6 ਮਰਲੇ ਦੇ ਪਲਾਟ ਆ। ਨਿਊਕਲੀਅਰ ਫੈਮਲੀਜ਼ ਲਈ ਪਲਾਟ ਬਣਾਏ ਆ ਅਫੋਰਡੇਬਲ ਹਾਊਸਿੰਗ ਪਾਲਿਸੀ ਦੇ ਅੰਡਰ, ਤੇ ਸਾਰੇ ਸਟੈਂਡਰਡ ਸਾਈਜ਼ 6-6 ਮਰਲੇ ਦਾ ਪਲਾਟ ਆ ਜੀ।
ਤੇ ਕੁਛ ਇੱਥੋਂ ਸੇਲ ਹੋ ਚੁੱਕੇ ਜੀ?
ਕਾਫੀ ਜ਼ਿਆਦਾ ਸੇਲ ਹੋ ਚੁੱਕੇ ਆ ਜੀ।
ਖੁਸ਼ ਹੋ ਗਏ।
ਤੁਸੀਂ ਦਿਖਾ ਸਕਦੇ ਹੋ।
ਇਹਦਾ ਮਤਲਬ ਵੀਡੀਓ ਦਾ ਫਰਕ ਪੈ ਗਿਆ।
ਵੀਡੀਓ ਦਾ ਫਰਕ ਪੈ ਗਿਆ ਜੀ, ਤਾਂ ਹੀ ਤਾਂ ਤੁਹਾਨੂੰ ਦੁਬਾਰਾ ਸੱਦਿਆ।
ਬਿਲਕੁਲ।
ਭਾਜੀ, ਸੜਕਾਂ ਤਾਂ ਇੱਥੇ ਦੀ ਆਪਣੀਆਂ ਪ੍ਰੋਪਰ ਲਿਸ਼ਕਦੀਆਂ ਪਈਆਂ ਤੇ ਨਾਲ ਆਪਣੇ ਕੋਠੀਆਂ ਦੇ ਬਾਰੇ ਤੁਸੀਂ ਗੱਲ ਕਰੀ, ਕੋਠੀਆਂ ਦੇ ਫਰੰਟ ਆਪਣੇ 6-6 ਮਰਲੇ ਕੋਠੀ ਹੈ ਤੇ 25-25 ਫੁੱਟ ਫਰੰਟ ਹੈ।
25-25 ਫੁੱਟ।
ਹਾਂਜੀ, ਜਦ ਕਿ ਆਪਾਂ ਜਿੱਦਾਂ ਜਿਹਨੇ ਵੱਡਾ ਘਰ ਪਾਉਣਾ 12 ਮਰਲੇ ਦਾ ਤੇ 50 ਫੁੱਟ ਉਹਦਾ ਫਰੰਟ ਹੈ। ਤੇ ਵਧੀਆ ਇੱਥੇ ਡਾਕਟਰ, ਆਪਣੇ ਟੀਚਰਸ, ਸਰਕਾਰੀ ਟੀਚਰਸ, ਇੱਦਾਂ ਦੇ ਲੋਕ ਆਪਣੇ ਇੱਥੇ ਪ੍ਰੋਪਰ ਰਿਹਾਇਸ਼ ਆਪਣੀ ਲੈ ਕੇ ਆ ਰਹੇ ਆ।
ਸਰ ਨੇ ਵਾਅਦਾ ਕੀਤਾ ਸੀ ਇੱਕ ਪਾਰਕ ਵੀ ਵਿੱਚ ਬਣਾਵਾਂਗੇ।
ਭਾਜੀ।
ਤੁਸੀਂ ਕਿਹਾ ਸੀ ਨਾ?
ਬਿਲਕੁਲ ਜੀ, ਸਾਡਾ ਮੇਨਲੀ ਸਾਨੂੰ ਸੀਗਾ ਵੀ ਅਸੀਂ ਰੋਡ ਮੈਟਲਿੰਗ ਕੰਪਲੀਟ ਕਰ ਦਈਏ ਤਾਂ ਜੋ ਵੱਡੇ ਟਿੱਪਰਸ ਲੰਘਣੇ ਨੇ, ਉਹਨਾਂ ਨੂੰ ਪ੍ਰੋਬਲਮ ਨਾ ਆਵੇ। ਅਸੀਂ ਹੁਣ ਰੋਡ ਮੈਟਲਿੰਗ ਦਾ ਕੰਮ ਕੰਪਲੀਟ ਕਰ ਦੇਣਾ 2 ਦਿਨਾਂ ਦੇ ਵਿੱਚ। ਮੀਨਵਾਈਲ ਅਸੀਂ ਕਲੋਨੀ ਦੇ ਫਰੰਟ ਦੇ ਗੇਟਾਂ ਦਾ ਐਂਡ ਪਾਰਕ ਦਾ ਸਾਈਮਲਟੇਨੀਅਸਲੀ ਅਸੀਂ ਕੰਮ ਸ਼ੁਰੂ ਕਰ ਦੇਣਾ ਜੀ।
ਸਰ, ਗੱਲ ਕਰਨਾ ਚਾਹਾਂਗਾ ਤੁਹਾਡੇ ਨਾਲ। ਇੱਕ ਸਿਕਿਉਰਿਟੀ ਕਲੋਨੀਆਂ ਲਈ ਬਹੁਤ ਜ਼ਰੂਰੀ ਹੁੰਦੀ ਹੈ।
ਬਿਲਕੁਲ ਭਾਜੀ, ਆਉਣ ਵਾਲੇ ਟਾਈਮ ਦੇ ਵਿੱਚ ਜਿੰਨੀ ਸਿਕਿਉਰਿਟੀ ਰਹੇਗੀ, ਓਨਾ ਹੀ ਸਾਰੇ ਬੱਚੇ ਵੀ ਖੇਡਦੇ ਆ। ਜਿੱਦਾਂ ਕਲੋਨੀ ਦੇ ਵਿੱਚ ਨਿਊਕਲੀਅਰ ਫੈਮਲੀਆਂ ਦੇ ਦੋ ਦੋ ਬੱਚੇ ਅੱਜ ਕੱਲ੍ਹ, ਉਹਨਾਂ ਨੇ ਇੱਥੇ ਕਲੋਨੀ 'ਚ ਗੇਟਡ ਪ੍ਰੋਪਰ ਤੇ ਨਾਲ ਸਿਕਿਉਰਿਟੀ ਗਾਰਡ ਦੇ ਨਾਲ। ਇਹ ਚੀਜ਼ਾਂ ਆਪਾਂ ਕੱਲੀਆਂ ਵੀਡੀਓ 'ਚ ਨਹੀਂ ਕਹਿਣੀਆਂ, ਬਿਆਨੇ ਦੇ ਵਿੱਚ ਲਿਖ ਕੇ ਦੇਣੀਆਂ।
ਵਾਹ ਜੀ ਵਾਹ।
ਜੋ ਆਪਾਂ ਕਮਿਟਮੈਂਟਾਂ ਕਰਤੀਆਂ, ਉਹ ਤੁਹਾਨੂੰ ਪੂਰੀਆਂ ਮਿਲਣਗੀਆਂ ਇੱਥੇ।
ਜੋ ਤੁਸੀਂ ਕਹਿਤਾ ਕਰਕੇ ਦਿਖਾਉਣਾ ਪੂਰਾ।
ਬਿਲਕੁਲ, ਤੁਹਾਨੂੰ ਇੱਕ ਮਹੀਨੇ ਪਹਿਲੇ ਕਹਿ ਦਿੱਤਾ ਸੀਗਾ ਕਿ ਸੜਕਾਂ ਆਉਣ ਵਾਲੇ ਟਾਈਮ 'ਚ ਮਹੀਨੇ 'ਚ ਪੈ ਜਾਣਗੀਆਂ। ਦੇਖੋ, ਅੱਜ ਹਜੇ ਮਹੀਨਾ ਪੂਰੀ ਨਹੀਂ ਹੋਈਆਂ।
ਪਲਾਟ ਵਿਕ ਵੀ ਗਏ ਨਾਲ।
ਮੈਂ ਕਿਹਾ ਭਾਜੀ, ਉਹ ਦੇਖੋ, ਰਿਹਾਇਸ਼ ਆਉਣੀਆਂ ਸ਼ੁਰੂ ਹੋ ਗਈਆਂ ਜੀ।
ਰਿਹਾਇਸ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਭਾਜੀ ਅੱਜ ਖੁਸ਼ ਬੜੇ ਆ। ਨਾਲ ਨਾਲ ਪਿੱਛੇ ਮੈਂ ਦਿਖਾ ਦੇਵਾਂ, ਰਿਹਾਇਸ਼ ਪੂਰੀ ਆ ਇੱਥੇ ਔਰ ਲਾਈਟਾਂ ਲੱਗ ਚੁੱਕੀਆਂ, ਲਾਈਟਾਂ ਵੀ ਇੱਥੇ ਲੱਗ ਚੁੱਕੀਆਂ ਔਰ ਪਲਾਟ ਜਿਹੜੇ ਆ ਬਣਨੇ ਸ਼ੁਰੂ ਹੋ ਚੁੱਕੇ ਆ। ਯਾਰ, ਇੰਤਜ਼ਾਰ ਕਿਸ ਗੱਲ ਦੀ ਕਰਦੇ ਹੋ ਫਿਰ? ਤੁਸੀਂ ਵੀ ਆਪਣਾ ਜਿਹਾ ਸੋਹਣਾ ਜਿਹਾ ਪਿਆਰਾ ਜਿਹਾ ਘਰ ਬਣਾਉਣਾ ਆ, ਬਿਲਕੁਲ ਪਹੁੰਚੋ ਜੀ ਇੱਥੇ। ਬਿਲਕੁਲ ਗੌਰਮੈਂਟ ਸਕੂਲ ਦੀ ਬੈਕ ਸਾਈਡ ਤੇ ਇੱਕ ਵਧੀਆ ਅਰਬਨ ਅਸਟੇਟ ਕਲੋਨੀ ਜਿਹੜੀ ਆ ਉਹ ਖੁੱਲ੍ਹੀ ਆ, ਜਿਹੜੀ ਗੌਰਮੈਂਟ ਤੋਂ, ਸਰ, ਗੌਰਮੈਂਟ ਤੋਂ ਮਨਜ਼ੂਰ ਸ਼ੁਦਾ। ਇਹ ਮੈਂ ਤੁਹਾਡੇ ਕੋਲ ਪੁੱਛਾਂਗਾ।
ਗਵਰਨਮੈਂਟ ਅਪਰੂਵਡ ਕਾਲੋਨੀ ਹੈ ਜੀ, 2/2025 ਲਾਇਸੈਂਸ ਨੰਬਰ ਆ। ਤੁਸੀਂ ਕਮੇਟੀ ਘਰ ਜਾ ਕੇ ਵੀ ਪਤਾ ਕਰ ਸਕਦੇ ਹੋ, ਜਲੰਧਰ ਏਡੀਸੀ ਆਫਿਸ ਤੋਂ ਵੀ ਪਤਾ ਕਰ ਸਕਦੇ ਹੋ।
ਗਵਰਨਮੈਂਟ ਅਪਰੂਵਡ ਕਲੋਨੀ ਹੋਣ ਦੇ ਨਾਲ ਨਾਲ ਇਕੱਲਾ ਜੀ ਇਹ ਨਹੀਂ ਵੀ ਲੋਕੀ ਕੀ ਕਰਦੇ ਆ ਜੀ, ਬਿਨਾਂ ਰਜਿਸਟਰੀ ਤੋਂ ਪਲਾਟਾਂ ਦੀ, ਬਿਨਾਂ ਪਾਸ ਹੋਈ ਕਲੋਨੀਆਂ ਦੇ ਵਿੱਚ ਪਲਾਟਾਂ 'ਚ ਰਜਿਸਟਰੀਆਂ ਕਰਾ ਲੈਂਦੇ ਆ। ਹੁਣ ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਐਨਓਸੀ ਦੀ ਲੋੜ ਨਹੀਂ, ਰਜਿਸਟਰੀ ਕਰਾਓ। ਅਸੀਂ ਮੰਨਦੇ ਆ ਰਜਿਸਟਰੀ ਤਾਂ ਹੋ ਜਾਂਦੀ ਆ, ਪਰ ਮੁੜ ਮੁੜ ਕੇ ਲੋਕਾਂ ਨੂੰ
ਨਕਸ਼ੇ ਪਾਸ
ਨਕਸ਼ੇ ਪਾਸ ਕਰਾਉਣ ਦੇ ਵਿੱਚ ਦਿੱਕਤ ਆਉਂਦੀ ਆ, ਬਿਜਲੀ ਮਹਿਕਮਿਆਂ ਦੇ ਵਿੱਚ ਉਹਨਾਂ ਨੂੰ ਕਨੈਕਸ਼ਨ ਨਹੀਂ ਮਿਲਦੇ, ਲੋਕੀ ਬਹੁਤ ਖੱਜਲ ਹੁੰਦੇ ਆ। ਇਸ ਕਰਕੇ ਤੁਸੀਂ ਪਲਾਟ ਹੀ ਗਵਰਨਮੈਂਟ ਆਥੋਰਾਈਜ਼ਡ ਕਲੋਨੀ ਦੇ ਵਿੱਚ ਲਓਗੇ, ਇਨ ਫਿਊਚਰ ਤੁਸੀਂ ਵੀ ਸੌਖੇ, ਤੁਹਾਡੇ ਬੱਚੇ ਵੀ ਸੌਖੇ।
ਸਰ, ਇੱਕ ਮੈਂ ਹੋਰ ਜ਼ਰੂਰੀ ਗੱਲ ਕਰ ਲਵਾਂ। ਜਦੋਂ ਆਪਾਂ ਪਿਛਲੀ ਵੀਡੀਓ ਕੀਤੀ ਸੀ, ਤੁਹਾਨੂੰ ਤਾਂ ਫੋਨ ਆਉਣੇ ਨੇ, ਸਾਨੂੰ ਵੀ ਰੇਟ ਦੇ ਫੋਨ ਆਉਂਦੇ ਸੀ ਵੀ ਰੇਟ ਕੀ ਆ।
ਦੇਖੋ ਜੀ, ਇਹ ਪ੍ਰੋਫੈਸ਼ਨਲੀ ਤੁਸੀਂ ਵੀ ਹੋ ਪ੍ਰੋਫੈਸ਼ਨਲ, ਅਸੀਂ ਵੀ ਪ੍ਰੋਫੈਸ਼ਨਲੀ ਕੰਮ ਕਰਦੇ ਆ। ਜਿਹੜਾ ਬੰਦਾ ਸਾਡੇ ਕੋਲ ਆਉਂਦਾ, ਕੋਈ ਜ਼ਿਆਦਾ ਰੇਟ ਤਾਂ ਅਸੀਂ ਲੈ ਹੀ ਨਹੀਂ ਰਹੇ, ਬੜੇ ਹੀ
ਯਾਨੀ ਆਮ, ਮੇਰੇ ਕਹਿਣ ਦਾ ਮਤਲਬ ਆਮ ਬਜਟ ਦੇ ਵਿੱਚ, ਆਮ ਆਦਮੀ ਦੇ ਬਜਟ।
ਬੜੇ ਹੀ ਬਜਟ ਦੇ ਵਿੱਚ ਇੰਨੀਆਂ ਫੈਸਿਲਿਟੀਆਂ ਪ੍ਰੋਵਾਈਡ ਕਰਨ ਦੇ ਬਾਵਜੂਦ ਵੀ ਬਹੁਤ ਹੀ ਇੱਕ ਜੈਨੂਅਨ ਰੇਟ ਤੇ ਅਸੀਂ ਪਲਾਟ ਪ੍ਰੋਵਾਈਡ ਕਰਦੇ ਪਏ ਕਸਟਮਰ ਨੂੰ, ਤਾਂ ਜੋ ਉਹਦੀ ਜਿਆਦੀ ਜੇਬ ਤੇ ਬੋਝ ਵੀ ਨਾ ਪਵੇ ਤੇ ਉਹਦਾ ਚੰਗੀ ਜਗ੍ਹਾ, ਚੰਗੀ ਕਲੋਨੀ 'ਚ ਘਰ ਬਣ ਜਾਵੇ, ਪਲਾਟ ਬਣ ਜਾਵੇ।
ਸਰ, ਲੋਨ ਦੇ ਬਾਰੇ, ਜੇ ਲੋਨ ਹੋ ਜਾਊਗਾ ਜੀ ਇਹਦਾ?
ਲੋਨ ਜੀ ਇਹਦਾ ਮਤਲਬ ਵਿਦਇਨ 2 ਡੇਜ਼ ਦੇ ਵਿੱਚ ਲੋਨ ਹੋਏਗਾ ਜੀ। 70 ਤੋਂ 80% ਪਲਾਟ ਤੇ ਲੋਨ ਹੋਏਗਾ ਜੀ।
ਜੀ ਸਰ। ਸਰ, ਕੀ ਕਹਿਣਾ ਚਾਹੋਗੇ ਤੁਸੀਂ? ਹੁਣ ਜਾਂਦੇ ਜਾਂਦੇ ਆਪਾਂ ਇੱਕ ਵਾਰੀ ਗੱਲ ਕਰ ਲੈਂਦੇ ਆ, ਉਸ ਤੋਂ ਬਾਅਦ ਵੀਡੀਓ ਨੂੰ ਆਪਾਂ ਜ਼ਿਆਦਾ ਲੰਬੀ ਨਹੀਂ ਕਰਨਾ।
ਭਾਜੀ, ਜਿੱਦਾਂ ਆਪਣੇ ਮਰੋਕ ਸਾਹਿਬ ਨੇ ਕਿਹਾ ਕਿ ਤੁਸੀਂ ਇੱਥੇ ਰੇਟ ਵਗੈਰਾ ਬਾਰੇ ਗੱਲ ਕੀਤੀ, ਕਿਤੇ ਵੀ 30 ਫੁੱਟ ਸੜਕਾਂ ਚੌੜੀਆਂ, 26-26 ਫੁੱਟ ਫਰੰਟ ਘਰਾਂ ਦੇ ਤੇ ਰੇਟ ਜਾਇਜ਼ ਦੇ ਵਿੱਚ ਅਰਬਨ ਅਸਟੇਟ ਨਾਮ ਦੇ ਨਾਲ ਤੁਹਾਨੂੰ ਬਹੁਤ ਹੀ ਘੱਟ ਜਗ੍ਹਾ, ਤੁਹਾਨੂੰ ਇਦਾਂ ਦੀ ਪੌਸ਼ ਜਗ੍ਹਾ ਦੇ ਨਾਲ ਫੈਸਿਲਿਟੀ ਬਹੁਤ ਘੱਟ ਮਿਲਣਗੀਆਂ ਜਾਇਜ਼ ਰੇਟ ਦੇ ਨਾਲ।
ਜਿਹੜੇ ਰੇਟ ਤੇ ਅਸੀਂ ਪਲਾਟ ਤੁਹਾਨੂੰ ਪ੍ਰੋਵਾਈਡ ਕਰ ਦੇਣਾ ਆ, ਇਸ ਰੇਟ ਤੇ ਸਾਨੂੰ ਕਿਸੇ ਹੋਰ ਕਲੋਨੀ 'ਚ ਪਲਾਟ ਲੈ ਕੇ ਦਿਖਾ ਦਿਓ, ਅਸੀਂ ਜੇਬ 'ਚੋਂ ਸਾਈ ਬਿਆਨਾ ਤੁਹਾਨੂੰ ਦੇਵਾਂਗੇ।
ਕਿਆ ਹੀ ਬਾਤਾਂ ਜੀ! ਕਹਿੰਦੇ ਜਿਹੜੇ ਇਸ ਰੇਟ ਤੇ ਪਲਾਟ ਲੈਣਾ ਚਾਹੁੰਦੇ ਆ, ਉਹ ਪਲਾਟ ਲੈ ਲਓ। ਬਾਹਰਲੀਆਂ ਕਲੋਨੀਆਂ 'ਚ ਪਲਾਟ ਬਹੁਤ ਮਹਿੰਗੇ ਆ। ਅਸੀਂ ਵੀ ਦੇਖਿਆ ਜਾ ਕੇ, ਬਾਹਰਲੀਆਂ ਜਿਹੜੀਆਂ ਕਲੋਨੀਆਂ, ਉਹ 'ਚ ਪਲਾਟ ਮਹਿੰਗੇ ਆ। ਇੱਥੇ ਵੀ ਪਲਾਟ ਤੁਹਾਨੂੰ ਲੱਭਣੇ ਨਹੀਂ। ਪਲਾਟ ਇੱਥੇ ਘਰ ਬਣਨੇ ਸ਼ੁਰੂ ਹੋ ਗਏ। ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਿਓ। ਪਲਾਟ ਇੱਥੇ ਜਾਣੀ ਵਿਕਣੇ ਸ਼ੁਰੂ ਹੋ ਗਏ ਜਦੋਂ ਵੀਡੀਓ ਬਣਾਈ ਸੀ ਅਸੀਂ, ਤੇ ਹੁਣ ਵੀ ਉਮੀਦ ਆ ਜਲਦੀ ਤੋਂ ਜਲਦੀ ਪਹੁੰਚੋ। ਬਹੁਤ ਘੱਟ ਰੇਟਾਂ ਤੇ ਅਰਬਨ ਅਸਟੇਟ ਗੌਰਮੈਂਟ ਤੋਂ ਮਨਜ਼ੂਰ ਸ਼ੁਦਾ ਕਲੋਨੀ ਜਿਹੜੀ ਆ ਇੱਥੇ ਬਣ ਚੁੱਕੀ ਆ।